ਨੋਟੀਫਿਕੇਸ਼ਨ ਆ ਗਈ ਨਾ। ਚੱਲ ਪਿਆ।
ਦੇਖੀਂ ਜਦੋਂ ਤੇਰੇ ਵਾਲੇ ਤੇ ਆ ਗਿਆ।
ਹਾਂ, ਆ ਤਾਂ ਕਟਰੂ ਮੂਹਰੇ ਜਾਊਗਾ ਨਾ, ਆ ਕਟਰੂ ਕੱਲਾ। ਹਾਂ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ, ਸਲਾਮ ਸਾਰੇ ਭਰਾਵਾਂ ਨੂੰ। ਹੋਰ ਸੁਣਾਓ ਜੀ, ਸਭ ਠੀਕ ਹੈ? ਤੇ ਮਿਲਕਿੰਗ ਕਰਦੇ ਆ ਸਟਾਰਟ ਜੀ। ਉਹ ਨਿਤਿਨ ਰਾਤ ਦਾ ਕੰਮ ਦੂਜਾ ਹੋ ਗਿਆ ਸੀ, ਫਿਰ ਬਾਅਦ ਚ ਸ਼ੇਅਰ ਕਰਨੀ ਪਈ। ਉਹ ਦੂਜੇ ਪੇਜ ਤੇ ਆਪਣੇ ਵਾਲੇ ਦਵਿੰਦਰ ਵਾਲੇ ਤੇ ਖੁੱਲ ਗਿਆ ਸੀ ਕੰਮ। ਤੇ ਕ੍ਰਾਂਤੀ ਡੈਰੀ ਫਾਰਮ ਤੇ ਰਾਤ ਵਾਲੀ ਜਿਹੜੀ ਖਾਲੀ ਕੀਤੀ ਸੀ, ਉਹ ਕ੍ਰਾਂਤੀ ਡੈਰੀ ਫਾਰਮ ਵਾਲੇ ਪੇਜ ਤੇ ਆਪਣੀ ਹੋ ਗਈ। ਆਪਾਂ ਇਹਦੇ ਕਨਫਿਊਜ਼ ਸੀਗੇ ਵੀ ਯਾਰ। ਤੇ ਪਹਿਲੀ ਚਵਾਈ ਸਟਾਰਟ ਆ ਬਈ। ਲਓ ਵੀ ਮਿੱਤਰੋ, ਲੈ ਕੇ ਰੱਬ ਦਾ ਨਾਮ ਤੇ ਕਰਤੀ ਚਵਾਈ ਸ਼ੁਰੂ। ਹੋਰ ਚੰਚਲ, ਕੀ ਹਾਲ ਆ ਬਈ? ਹਾਂਜੀ, ਸਣੀ, ਨਿਤਨ, ਕੁਲਦੀਪ, ਕੁਲਦੀਪ ਰਾਮ ਰਾਮ ਜੀ। ਲਵਦੀਪ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਕੁਲਦੀਪ, ਓਕੇ ਜੀ ਬਾਈ। ਲਓ ਵੀ ਮਿੱਤਰੋ, ਕਰੋ ਚੈੱਕ। ਚਲ ਚੜ੍ਹਦੀ ਕਲਾ ਚਾਹੀਦੀ ਹੈ। ਹੂੰ ਕਹਿੰਦਾ ਯਾਰਾਂ ਦੀ ਜੇ ਚੜ੍ਹਦੀ ਕਲਾ ਹੋਊ ਤਾਂ ਸਾਡੀ ਤਾਂ ਫੇਰ ਹੀ ਚੜ੍ਹਦੀ ਕਲਾ ਰਹਿਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਗੁੱਡ ਮਾਰਨਿੰਗ। ਹਾਂ, ਵਧੀਆ ਸਿੰਘ ਸਾਹਿਬ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਜਗਸੀਰ ਵੀ ਕਹਿੰਦਾ ਕਹਿੰਦਾ ਗੁੱਡ ਬਾਈ। ਬਾਕੀ ਧੰਨਵਾਦ। ਡਾਕਟਰ ਜਸਵੀਰ ਵੀ ਜੁੜ ਗਿਆ। ਡਾਕਟਰ ਮੇਜਰ ਸਾਹਿਬ ਅਲਕੜਿਆਂ ਵਾਲੇ ਵੀ ਜੁੜ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਹੋਰ ਸੁਣਾਓ ਜੀ। ਹਾਂਜੀ, morning, good morning, good morning. ਧੰਨਵਾਦ ਬਾਈ ਬਹੁਤ ਬਹੁਤ ਸਾਰੇ ਭਰਾਵਾਂ ਦਾ। ਚਲਦੀ ਚਲਦੀ ਸ਼ੇਅਰ ਵੀ ਕਰ ਦਿਓ। ਤੇ ਬਾਕੀ ਆਪਾਂ ਜਿਹੜੀ ਹੱਥ ਨਾਲ ਹੀ ਆਪਾਂ ਲਾਈਵ ਕਰਾਂਗੇ ਨਾ, ਉਦੋਂ ਪਹਿਲਾਂ ਨਾ ਇੱਕ ਵੀਡੀਓ ਸ਼ੂਟ ਕਰਾਂਗੇ ਆਪਾਂ ਫਾਰਮ ਦੀ, ਉਹਦੇ 'ਚ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਆ, ਕਿਉਂਕਿ ਆਪਾਂ ਹੀ ਬਾਈ ਦੇ ਫੈਨ ਹੋ ਗਏ। ਸੱਚ ਹੈ ਇਹ, ਕਿਉਂਕਿ ਤੀਹ ਪੈਂਤੀ ਪਸ਼ੂ ਆ ਬਾਈ ਕੋਲੇ ਤੇ ਕੱਲਾ ਦੇ ਲਾ ਸਾਂਭਦਾ। ਤੇ ਹੁਣ ਸਾਰੇ ਭਾਵੇਂ ਦੇ ਇੰਨੇ ਇੰਨੇ ਆਪਣੇ ਕੋਲੇ ਨੌਕਰ ਰੱਖੇ ਵਾ, ਤਾਂ ਵੀ ਗੋਹਾ ਪਿਆ ਹੁੰਦਾ। ਤੇ ਬਾਈ ਦੇ ਫਾਰਮ ਦੇ ਵਿੱਚ ਦੇਖਣ ਯੋਗ ਹੈ ਇਹ ਚੀਜ਼, ਜਦੋਂ ਬੰਦੇ ਨੇ ਕਹਿੰਦੇ ਹੁੰਦੇ ਆਪ ਸਾਂਭਣਾ ਬੜਾ ਵਧੀਆ ਲੱਗਦਾ ਹਨਾ। ਤਾਂ ਭਰਾ ਨੂੰ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਹੀ, ਮਿਹਨਤੀ ਪਰਿਵਾਰ ਹੈ, ਤਾਂ ਸਲਾਮ ਹੈ ਇਹਨਾਂ ਦੀ ਮਿਹਨਤ ਨੂੰ। ਇਹ ਸਰਦਾਰੀ ਹੈ। ਤੇ ਦੇਖੋ ਵੀ ਸਾਰੇ ਪਸ਼ੂ ਬੰਦੇ ਨੇ ਇਕੱਲੇ ਨੇ ਸਾਂਭਣੇ ਯਾਰ। ਆਪਣੇ ਆਪਾਂ ਕਹਿੰਦਾ ਨਾ ਨਾ ਬਾਈ, ਆਪਣੇ ਲਈ ਆਪਾਂ ਨੂੰ ਫੋਨ ਇੱਕ ਦੂਜੇ ਨੂੰ ਯਾਰ ਆਈ ਕਰੀ ਜਾਂਦਾ, ਬੰਦਾ ਨਹੀਂ ਮਿਲਦਾ, ਬੰਦਾ ਦੇ ਦੇ ਕੋਈ ਬਾਈ, ਯਾ ਦੇ ਦੇ, ਲੇਬਰ ਬਿਨਾਂ ਕੰਮ ਨਹੀਂ ਚੱਲਦਾ। ਤੂੰ ਦੇਖ ਲੈ ਵੀ ਬਾਈ ਦੀ ਕੋਈ ਰੱਖੇ ਨਹੀਂ, ਬੰਦੇ ਨਹੀਂ ਰੱਖਿਆ, ਦੇਖ ਲੈ। ਜਾਣੀ ਕਿ ਮੇਰੇ ਜਿੰਨੇ ਪਸ਼ੂ ਬਾਈ ਕਰੀ ਬੈਠਾ, ਮੇਰੇ ਕੋਲੇ ਉਨੇ ਉਨੇ ਪਸ਼ੂਆਂ ਦੇ ਤਿੰਨ ਬੰਦੇ ਆ ਜੀ, ਹਨਾ। ਫਿਰ ਤਾਂ ਬਾਈ ਨੂੰ ਕਹਿੰਦੇ ਵੀ ਸਲਾਮ ਆ ਯਾਰ, ਹਨਾ। ਉਨੇ ਪਸ਼ੂਆਂ ਦੇ ਤਿੰਨ ਬੰਦੇ ਕੰਮ ਕਰਦੇ ਆ, ਬਾਈ ਦੇਖ ਲੈ ਇਕੱਲਾ ਸਾਂਭਦਾ।
ਬਾਕੀ ਰੌਲਾ ਪ੍ਰਧਾਨ ਮੇਲਿਆਂ ਦੀ ਹਾਜ਼ਰੀ ਲਵਾਉਂਦੇ ਆ।
ਅੱਛਾ, ਜਾਂਦੇ ਵੀ ਆ ਸਾਰੇ ਪਾਸੇ, ਇਹ ਵੀ ਬਹੁਤ ਵਧੀਆ ਚੀਜ਼ ਹੈ, ਮੇਲਿਆਂ ਤੇ ਜਾਣਾ ਜ਼ਰੂਰੀ ਹੈ ਜੀ, ਹਨਾ। ਇਹੀ ਤਾਂ ਮਿਹਨਤ ਨੂੰ ਸਲਾਮ ਹੁੰਦੀ ਹੈ, ਚੰਗਾ ਲੱਗਦਾ ਹਨਾ। ਆਪਾਂ ਕਹਿੰਦੇ ਵੀ ਸਾਡਾ ਭਰਾ ਯਾਰ ਆਪਦੀ ਮਿਹਨਤ ਕਰਕੇ ਤਾਂ ਆਇਆ ਹਨਾ।
ਧੰਨਵਾਦ ਵੀਰੇ ਬਹੁਤ ਬਹੁਤ ਸਾਰੇ ਵੀਰਾਂ ਦਾ। ਸਤਿ ਸ਼੍ਰੀ ਅਕਾਲ। ਥੋੜਾ ਸ਼ੇਅਰ ਕਰ ਦਿਓ। ਹਾਂਜੀ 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 ਬਾਈ, ਜ਼ਰੂਰ ਪਹੁੰਚेंगे ਜੀ। ਹਾਂਜੀ ਬਾਈ, ਜ਼ਰੂਰ ਪਹੁੰਚेंगे ਜੀ। ਹਾਂਜੀ ਬਿਲਕੁਲ, ਰਾਜਸਥਾਨ ਵੀ ਮਿਲ ਜੀ, ਬਿਲਕੁਲ ਰਾਜਸਥਾਨ ਵੀ ਮਿਲ। ਤੇ ਇੱਕ ਤੁਹਾਨੂੰ ਪਤਾ, ਆਪਾਂ ਤਾਂ ਬਸ ਬਣਾ ਕੇ ਨਾਲ ਦੀ ਨਾਲ ਸ਼ੇਅਰ ਕਰ ਦਿੰਦੇ ਆ। ਮੈਂ ਤਾਂ ਅੱਜ ਵੀ ਮੈਨੂੰ ਕਈ ਭਰਾ ਫੋਨ ਲਾਉਂਦੇ ਬਾਅਦ ਚ ਵੀ ਬਾਈ ਰੇਟ ਕੀ ਹੈ। ਮੈਂ ਤੱਕ ਜਿੰਨੇ ਵੀ ਭਰਾ ਆ ਗਏ ਤੁਸੀਂ ਪੁੱਛ ਲਿਓ ਭਾਵੇਂ, ਜਿੰਨੀਆਂ ਵੀਡੀਓ ਮੈਂ ਪਾਉਣਾ, ਮੈਂ ਕਦੇ ਕਿਸੇ ਦਾ ਰੇਟ ਨਹੀਂ ਪੁੱਛਿਆ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਚਲੋ ਜਿਹੜੀ ਚੀਜ਼ ਚੰਗੀ ਆ ਤਾਂ ਚੰਗੀ ਆ, ਚੰਗੀ ਚੀਜ਼ ਦਾ ਰੇਟ ਮਾਲਕ ਦੇ ਹਿਸਾਬ ਨਾਲ ਹੀ ਹੁੰਦਾ। ਤਾਂ ਕੀ ਸੈਂਡ ਕਰਨਾ ਵੀਰੇ? ਕਿਵੇਂ ਚੰਚਲ, ਕੀ ਪੁੱਛਣਾ ਚਾਹੀਦਾ? ਬਾਕੀ ਬਹੁਤ ਬਹੁਤ ਧੰਨਵਾਦ ਹੈ ਵੀਰੇ ਤੁਹਾਡੇ ਸਾਰੇ ਭਰਾਵਾਂ ਦਾ, ਹਨਾ। ਤੁਸੀਂ ਕਮੈਂਟ ਕਰਦੇ ਆ, ਤੁਹਾਡੇ ਕਮੈਂਟਾਂ ਦੇ ਨਾਲ ਹੌਸਲਾ ਮਿਲਦਾ ਹੈ, ਠੀਕ ਹੈ, ਭਰਾਵਾਂ ਨੂੰ।
ਚੰਚਲ ਰੇਟ ਵਾਲਾ ਵੀ ਮੈਂ ਦੇਖਿਆ ਬਾਈ, ਇਹ ਵੀ ਗੱਲ ਤੁਸੀਂ ਮੰਨੋ ਨਾ ਮੰਨੋ, ਜਿਹੜੀ ਚੀਜ਼ ਦਾ ਰੇਟ ਪਤਾ ਉਹ ਵਿਕਦੀ ਨਹੀਂ ਬਾਈ, ਬਸ ਐਂਡ ਵਾਲੀ ਗੱਲ ਇਹ ਹੈ। ਚੀਜ਼ ਦਾ ਰੇਟ ਨਾ ਪਾਓ, ਕੋਈ ਵੀ ਬੰਦਾ ਤੁਹਾਡੇ ਚੋਂ ਕੋਈ ਮਰਜ਼ੀ ਵੀਡੀਓ ਪਾਉਂਦੇ ਬਣਾਉਂਦਾ ਕੁਛ ਵੀ ਨਹੀਂ, ਰੇਟ ਫੋਨ 'ਤੇ, ਠੀਕ ਹੈ, ਫੋਨ 'ਤੇ ਰੇਟ ਦਾ ਉਹ ਹੁੰਦਾ, ਰੇਟ ਪਾ ਕੇ ਨਾ ਮੈਂ ਐਂ ਦੇਖਿਆ, ਕਹਿੰਦੇ ਹੁੰਦੇ ਚੰਗੇ ਕੰਮ ਨੂੰ ਲੋਕ ਨਹੀਂ ਕਰਨ ਦਿੰਦੇ। ਜਿਹੜੀ ਚੀਜ਼ ਦਾ ਰੇਟ ਉੱਤੇ ਪਾ ਦਈਏ ਨਾ, ਉਹ ਆਪਾਂ ਜਿਵੇਂ ਯਾਰ ਦੋਸਤ ਨਹੀਂ ਹੁੰਦੇ, ਆਪਾਂ ਕਹਿੰਦੇ ਨੇ ਆਹ ਦੇਖੀ ਜਿਹਦਾ ਰੇਟ ਨਹੀਂ ਪਾਇਆ ਉਹਨੂੰ ਤਾਂ ਅਗਲਾ ਕਹਦੂ ਵੀ ਐਂ ਠੀਕ ਹੈ, ਜਿੰਨੇ ਦੀ ਮਰਜ਼ੀ ਲੈ ਲਾ, ਪਰ ਜਦੋਂ ਰੇਟ ਪਾਤਾ ਭਾਵੇਂ ਦੀ ਉਹ ਪੰਜਾਹ ਹਜ਼ਾਰ ਮਿਲਦੀ ਹੋਵੇ ਮੱਝ, ਪਰ ਉਹਦੇ ਯਾਰ ਮੱਝ ਨਾ ਲੈਣ ਦੇਣਗੇ, ਕੁਛ ਮਰਜ਼ੀ ਹੋ ਜੇ। ਇਹ ਆ ਰੱਬ ਕੋਲੋਂ ਹੀ ਦੇਖਿਆ ਵਾ, ਅਗਲਾ ਕਹਿੰਦਾ ਇੰਨੇ ਪਏ, ਉਹ ਨਾ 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 ਇੰਨੇ ਵਾਲੀ ਕਿੱਥੇ ਲੱਗਦੀ ਆ ਇਹ, ਐਂ ਜੇ ਕਰਕੇ ਗੱਲ ਜੀ ਟਾਲ ਦਿੰਦੇ ਨਾ, ਬਸ ਆਹੀ ਸਿਆਪਾ ਪੈਂਦਾ ਹੈ। ਠੀਕ ਹੈ, ਜਿਹੜੀ ਰੇਟ ਵਾਲੀ ਗੱਲ ਹੁੰਦੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਇੰਨਾ ਦੁੱਧ ਦਿੰਦੀ ਆ ਮੱਝ ਹਨਾ, ਇੰਨਾ ਕੁ ਰੇਟ ਇਹਦਾ ਚਾਹੀਦਾ, ਫਿਰ ਬੰਦਾ ਆਪਦੀ ਡੀਲ ਆਪੇ ਭੈਣ ਭਾਈ ਆਪੇ ਫੋਨ 'ਤੇ ਕਰ ਲੈਂਦੇ ਆ ਹਨਾ, ਤਾਂ ਇਹ ਚੀਜ਼ ਹੈ। ਤੇ ਮੈਂ ਮੈਂ ਚੰਚਲ ਇਸੇ ਕਰਕੇ ਨਹੀਂ ਉਹ ਕਰਦਾ, ਸੱਚੀ ਸੱਚ ਹੈ, ਸੱਚ ਜਾਣਿਓ। ਬਿਲਕੁਲ ਬਾਈ ਸੁਖਪ੍ਰੀਤ, ਬਾਕੀ ਵਧਾਈਆਂ ਦੇ ਪਾਤਰ ਹਨਾ, ਇਹ ਗੱਲ ਮੰਨਣ ਯੋਗ ਹੈ।
ਇਹ ਸਿੰਘ ਸਾਹਿਬ ਨੇ ਜੀ ਸਾਡੇ ਗਰੇਵਾਲ ਸਾਹਿਬ ਵੀ ਜੁੜ ਗਏ ਜੁੜ ਗਏ।
ਅੱਛਾ ਜੀ, ਆਪਣਾ ਸਿੰਘ ਰਮਨਦੀਪ ਗਿੱਲ ਜੀ, ਠੀਕ ਹੈ ਜੀ,
ਹਾਂ, ਗੁਰਵਿੰਦਰ ਗਰੇਵਾਲ ਘਾੜੇ ਤੋਂ, ਕਿਸਾਨ ਮਿੱਤਰ।
ਓਕੇ ਜੀ। ਤਾਂ ਹੋਰ ਸੁਣਾਓ ਫਿਰ ਸਾਰੇ ਯਾਰ, ਸਭ ਚੜ੍ਹਦੀ ਕਲਾ? ਨਹੀਂ ਮੈਂ ਤੇਰੀ ਗੱਲ ਮੰਨਦਾ ਵੀਰੇ ਹਨਾ, ਕਮੈਂਟਾਂ ਨਾਲ ਦੇਖੋ ਜੀ ਹਨਾ, ਆਪਾਂ ਜਿਹੜੇ ਤੁਸੀਂ ਭਰਾ ਚੰਗਾ ਕਮੈਂਟ ਕਰਦੇ ਆ, ਆਪਾਂ ਤਾਂ ਤੁਹਾਡੇ ਵਾਸਤੇ ਵੀਡੀਓ ਪਾਈ ਦੀਆਂ, ਜਿਹੜੇ ਨੇ ਗਲਤ ਕਮੈਂਟ ਕਰਨਾ ਵੀਰੇ ਉਹਨਾਂ ਤਾਂ ਕਰ ਹੀ ਦੇਣਾ। ਮੈਂ ਇਸ ਦਾ ਇੱਕ ਚੀਜ਼ ਤਾਂ ਹੋਰ ਹੈਰਾਨ,
ਹਾਂਜੀ
ਕਈ ਦਿਨ ਹੋ ਗਏ ਬਾਈ, ਉਹ ਕਹਿੰਦਾ ਜ਼ਿੰਦਗੀ ਦੇ ਵਿੱਚ ਮੈਂ ਕਿਤੇ ਵੀਡੀਓ ਵੀ ਨਹੀਂ ਪਾਈ, ਉਹਨੇ ਵੀਡੀਓ ਪਾਤੀ, ਉੱਤੇ ਲਿਖਿਆ ਹੋਇਆ ਕਹਿੰਦਾ ਪਤਾ ਨਹੀਂ ਐਂ, ਯਾਨੀ ਕਿ ਵੀ ਉਹਦੇ ਕੰਮ ਦੀ ਕੋਈ ਵੀਡੀਓ ਪਾਈ, ਉੱਤੇ ਲਿਖਤਾ ਕਹਿੰਦਾ ਯਾਰ ਇਹ ਤਾਂ ਤੀਜੇ ਦਿਨ ਕਹਿੰਦਾ ਪਾ ਦੇਣੇ, ਇਹ ਤਾਂ ਕਹਿੰਦਾ ਕੰਮ ਹੀ ਫੇਲ ਹੈ, ਕਹਿੰਦਾ ਮੇਰਾ ਆਪਦਾ ਦੇਖਿਆ।
ਹਾਂਜੀ। ਅੱਛਾ ਜੀ।
ਉਹ ਕਹਿੰਦਾ ਬਾਈ ਤੂੰ ਕਿੱਥੋਂ ਦੇਖ ਲਿਆ ਜਦੋਂ ਅਸੀਂ ਤਾਂ ਪਾਈ ਨਹੀਂ ਵੀਡੀਓ, ਪਹਿਲੀ ਵਾਰ ਪਾਈ ਹੈ, ਤੂੰ ਕਿਉਂ ਗੱਪ ਮਾਰੀ ਜਾਂਦਾ ਹਨਾ ਕਮੈਂਟ ਦੇ ਵਿੱਚ। ਇਹ ਰੱਬ ਕੋਲੋਂ ਹੀ ਹੁੰਦਾ ਹੈ, ਜਿਹੜੇ ਕੰਮ ਕਰਨਾ ਸਹੀ ਬਾਈ ਉਹ ਗਲਤ ਕਮੈਂਟ ਨਾ ਕਰੂ ਕਦੇ ਵੀ ਜ਼ਿੰਦਗੀ 'ਚ, ਠੀਕ ਹੈ।
ਸਹੀ ਗੱਲ ਹੈ।
ਜਿਹੜੇ ਬੰਦੇ ਆਪਾਂ ਕਹਿ ਸਕਦੇ ਹਾਂ ਵਿਹਲੇ ਕਹਿ ਸਕਦੇ ਹਾਂ ਹਨਾ, ਅਤੇ ਜਾਂ ਫੇਕ ਆਈਡੀਆਂ ਕਹਿ ਸਕਦੇ ਹਾਂ, ਬਸ ਇਹੀ ਇੱਕ ਦੂਜੇ ਨੂੰ ਮਰਵਾ ਦਿੰਦੇ ਆ ਕਮੈਂਟ ਗਲਤ, ਠੀਕ ਹੈ।
ਹਾਂਜੀ ਹਾਂ।
ਅਤੇ ਬਾਕੀ ਆਪਾਂ ਤਾਂ ਉਹ ਗੱਲ ਆ ਬਾਈ, ਜੇ ਹੁਣ ਢਾਈ ਲੱਖ ਬੰਦਾ ਜੁੜਿਆ ਵਾ, ਉਹਦੇ 'ਚੋਂ ਪੰਜ ਬੰਦੇ ਬੇਕਾਰ ਹੋਣਗੇ ਤਾਂ ਆਪਾਂ ਦੂਜੇ ਭਰਾਵਾਂ ਦੇ ਲਈ ਤਾਂ ਜੁੜੇ ਆ ਨਾ, ਆਪਾਂ ਉਹਨਾਂ ਲਈ ਕੰਮ ਕਰਨਾ, ਠੀਕ ਆ।
ਹਾਂਜੀ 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 ਸਹੀ ਗੱਲ ਹੈ ਜੀ।
ਇੰਨੇ ਬੰਦਿਆਂ 'ਚੋਂ ਨਾਲੇ ਇੰਨੇ ਕੁ ਬੰਦੇ ਜੇ ਆਪਣੇ ਨਾਲ ਹੁਣ ਆਪਣੀ ਫੇਸਬੁੱਕ ਫੈਮਿਲੀ ਢਾਈ ਲੱਖ ਤੋਂ ਵੱਧ ਗਈ, YouTube ਆਪਣਾ ਇੱਕ ਲੱਖ ਚਾਰ ਪੰਜ ਹਜ਼ਾਰ ਹੋ ਗਿਆ, ਤਾਂ ਜੇ ਉਹਨਾਂ 'ਚੋਂ ਉਹਦੇ ਵਾਂਗੂ ਹਜ਼ਾਰ ਬੰਦਾ ਵੀ ਬੇਕਾਰ ਹੈ, ਤਾਂ ਆਪਾਂ ਤਾਂ ਆਪਣੇ ਭਰਾਵਾਂ ਲਈ ਉਹਦੇ ਵਾਂਗੂ ਦੋ ਲੱਖ ਉਣੰਜਾ ਹਜ਼ਾਰ ਵਾਸਤੇ ਪਾਉਣੀ ਆ ਵੀਡੀਓ।
ਹਾਂਜੀ ਸਹੀ ਗੱਲ ਹੈ ਜੀ।
ਚਲੋ ਹਾਂਜੀ
ਲਓ ਵੀ ਮਿੱਤਰੋ,
ਉਧਰ ਕੀ ਕਰਨਾ
ਚੋ ਚਲੋ ਬਾਲਟੀ ਦੇ ਹਿਸਾਬ ਨਾਲ ਥੋੜਾ ਦੁੱਧ ਘੱਟ ਨਹੀਂ ਲੱਗਦਾ ਹੁਣ, ਹੈਨਾ?
ਦੇਖੋ, ਲੱਗਦਾ ਤਾਂ ਹੈਗਾ ਜੀ।
ਚਲੋ ਕਈ ਵਾਰੀ ਪਸ਼ੂ ਵੀ ਡਰਦਾ ਬਈ।
ਹਾਂ, ਬਾਕੀ
ਤਾਂ ਲਓ ਵੀ ਮਿੱਤਰੋ, ਜ਼ੀਰੋ ਹੋ ਗਈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ, ਪਹਿਲਾਂ ਆਪਾਂ ਇਹ ਚੈਨਲ ਤੇ ਦਿਖਾ ਦਿੰਦੇ ਆ ਜੀ, ਚੱਲੀ ਜਾਂਦਾ ਇੱਧਰਲੇ 'ਚ ਬਾਲਟੀ ਆ, ਠੀਕ ਹੈ। ਹੁਣ ਆਇਆ YouTube ਵਾਲੇ 'ਚ ਬਾਲਟੀ ਲੈ ਲੈਂਦੇ ਆਪਾਂ, Facebook ਵਾਲੇ ਤੇ ਦਿਖਾ ਦਿੰਦੇ। ਲਓ ਜੀ, ਲੈ ਵੀਰੇ ਪਾ ਦਿਓ।
ਅੱਜ ਨਿਚੋੜ ਕੇ ਜੀ ਜਾਵਾਂ।
ਬਾਕੀ ਐਂਡ ਵਾਲੀ ਗੱਲ ਤਾਂ ਇਹ ਆ ਬਈ, ਕਹਿਣ ਨੂੰ ਕੋਈ ਮਰਜ਼ੀ ਆ, ਜਿਹੜਾ ਇਹ ਇਹਦਾ ਬਹੁਤ ਚਲੋ ਚੰਗੀ ਮੱਝ ਹੈ।
ਹਾਂ ਜੀ,
ਜੇ ਮੰਨ ਲਾ ਟਾਈਮ ਤੋਂ, ਜਿਵੇਂ ਮੈਂ ਤੁਹਾਨੂੰ ਰਾਤ ਵੀ ਦੱਸਿਆ ਸੀ, ਬਾਈ ਤੇਈ ਲੀਟਰ ਕੱਢਣ ਵਾਲੀ ਗੱਲ ਹੈ, ਹਨਾ। ਚਲੋ ਉਹ ਹਜੇ ਇਹ ਚੌਥਾ ਸੂਆ ਸੂਈ ਹੈ ਨਾ ਬਾਈ?
ਹਾਂ ਜੀ, ਚੌਥਾ ਜੀ।
ਹਾਂ, ਆਪਾਂ ਤੋਂ ਉਹ ਦੂਜਾ ਦੱਸਿਆ ਗਿਆ, ਦੂਜਾ ਸੂਆ ਦੀ ਭੈਣ ਸੂਈ ਹੈ ਨਾ।
ਤੀਜਾ ਸੂਆ।
ਹਾਂ ਜੀ, ਤੀਜਾ ਸੂਆ ਸੂਣ ਵਾਲੀ।
ਅੱਛਾ, ਉਹ ਤੀਜਾ ਸੂਆ ਸੂਪੀ,
ਹਾਂ,
ਸੂਣਾ ਉਹਨੇ ਇਕੱਠੇ ਜਾ ਕੇ ਫਲ ਛੱਡੀ ਪਹਿਲਾਂ, ਇਹ ਨਹੀਂ ਲਗਾਤਾਰ ਤਿੰਨਾਂ ਦੀ ਇਕੱਠੀ ਹੋਈਆਂ ਨੇ।
ਠੀਕ ਹੈ ਜੀ।
ਚਾਰ ਤੋਂ ਤਿੰਨ ਤਿੰਨ ਸੌ ਗ੍ਰਾਮ ਅਪ ਕਰਕੇ।
ਥੋੜੀ ਜਿਹੀ ਰਾਤ
ਹਾਂ,
ਬਾਈ ਕਹਿੰਦਾ ਇਹ ਤਾਂ ਕਹਿੰਦਾ ਕਿਸੇ ਸਰਕਾਰ ਨੂੰ ਵੀ ਕਹਿੰਦਾ ਬਹੁਮਤ ਨਹੀਂ ਮਿਲਦੀ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਨਹੀਂ, ਸੋਹਣਾ ਦੁੱਧ ਦਿੱਤਾ ਹਨਾ।
ਨਹੀਂ ਠੀਕ ਹੈ ਜੀ ਅੱਜ
ਲਓ ਵੀ ਮਿੱਤਰੋ, ਜਿਹੜਾ ਦੁੱਧ ਹੋਇਆ ਰਾਤ ਸੀਗਾ ਨੌ ਕਿਲੋ ਪੰਜ ਸੌ ਚਾਲੀ ਗ੍ਰਾਮ, ਚਾਲੀ ਸੀਗਾ ਨਾ ਜੀ। ਹੁਣ ਨੌ ਕਿਲੋ ਸੱਤ ਸੌ ਵੀਹ ਗ੍ਰਾਮ ਹੋਇਆ ਜੀ ਦੁੱਧ, ਨੌ ਕਿਲੋ ਸੱਤ ਸੌ ਵੀਹ ਗ੍ਰਾਮ ਦੁੱਧ ਹੋਇਆ। ਰਾਤ ਖਾਲੀ ਕਰਤੀ ਸੀ, ਰਾਤ ਨੌ ਪੰਜ ਸੌ ਚਾਲੀ ਤੇ ਹੁਣ ਨੌ ਸੱਤ ਸੌ ਵੀਹ। ਤੇ ਸੋਹਣਾ ਦੁੱਧ ਦਿੱਤਾ ਬਾਈ, ਬਹੁਤ ਵੱਡੀ ਗੱਲ ਆ।
ਬੱਟੇ ਦਾ
ਹਾਂ, ਧਰ ਦੋ ਜੀ ਕੋਈ
ਅੱਧਾ ਕਿਲੋ।
ਅੱਧਾ ਕਿਲੋ ਧਰਤਾ। ਲਓ ਜੀ, ਦਸ ਦੋ ਸੌ ਹੋ ਗਿਆ, ਦਸ ਸੌ ਵੀਹ ਇਹ ਕਿਲੋ ਵਾਲਾ ਹੋ ਗਿਆ। ਲਓ ਵੀ ਮਿੱਤਰੋ, ਗਿਆਰਾਂ ਦੋ ਸੌ ਚਾਲੀ ਚੱਕ ਦੋ ਵੀਰੇ। ਤੇ ਬਾਕੀ ਦੁੱਧ ਬਹੁਤ ਸੋਹਣਾ ਦਿੱਤਾ ਹਨਾ, ਤੇ ਧੰਨਵਾਦ ਹੈ ਬਾਈ ਦਾ ਵੀ ਜਿਹਨੇ ਤੁਹਾਨੂੰ ਵੀ ਸਾਰਿਆਂ ਨੂੰ ਆਪਾਂ ਚਵਾਈ ਕਰਵਾ ਕੇ ਦਿਖਾਈ ਹੈ ਹਨਾ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਕੀ ਕੀ ਕਹਿਣਾ ਚਾਹੋਗੇ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।
ਹਾਂਜੀ
ਤੇ ਕਹਿਣਾ ਤਾਂ ਆਇਆ ਪ੍ਰਧਾਨ ਜੀ, ਦੇਖੋ ਜਿਹੜੀ ਇਹ ਚਵਾਈ ਕਰਾਈ ਹੈ, ਇਹ ਨਾਰਮਲ ਪਰਿਵਾਰ ਤੋਂ ਚਵਾਈ ਹੈ, ਕੋਈ ਟੀਕਾ ਟੱਲਾ ਨਹੀਂ, ਕੋਈ ਐਂ ਵੀ ਨਹੀਂ ਹੈਗਾ ਵੀ ਕਿਸੇ ਨੇ ਐਨਰਜੀ ਬੂਸਟਰ, ਬਸ ਇਹੋ ਜਿਹਾ ਜਿਵੇਂ ਨਾਰਮਲ ਘਰੇ ਸੇਵਾ ਉਸ ਉਸ ਦਾ ਹਿਸਾਬ ਦੀ ਚਵਾਈ ਹੈ।
ਹਾਂਜੀ। ਹੂੰ ਉਹ ਬਸ ਵੀ ਆਪਣਾ ਨਾਰਮਲ ਹੀ ਹੈ ਵੀ ਜਿਵੇਂ ਘਰੇ ਦੁੱਧ ਦੇਈ ਜਾਂਦੀ ਹੈ ਉਵੇਂ ਚਵਾਈ ਕਰਾਤੀ ਹਨਾ।
ਹਾਂ ਹਾਂ, ਨਾਰਮਲ ਹਾਂ ਵੀ ਜਾਣੀ ਜੇ ਆਪਾਂ ਬਰੀਡਰਾਂ ਦੇ ਤੌਰ ਤੇ ਤੇ ਹੋਰ ਵੀ ਕੋਈ ਫਾਰਮੂਲਾ ਲਾਉਣਾ ਹੁੰਦਾ ਤਾਂ ਇਹ ਦੋ ਕਿਲੋ ਤਿੰਨ ਕਿਲੋ ਅਪ ਕਰ ਦਿੰਦਾ।
ਕੱਲੇ ਦਾਣੇ ਦੇ
ਬਿਲਕੁਲ ਨਹੀਂ ਬਾਈ, ਹਾਂ ਜੇ ਮਤਲਬ ਊਂ ਵੀ ਬਰੀਡਰਾਂ ਵਾਲੀ ਊਂ ਵੀ ਸਾਹਮਣੇ ਹੁੰਦੀ ਮੱਝ, ਤਿੰਨ ਕਿਲੋ ਦੁੱਧ ਊਂ ਹੀ ਵੱਜ ਜਾਂਦੀ ਹੈਂ।
ਹਾਂ ਹਾਂ, ਤਿੰਨ ਕਿਲੋ ਵੱਧ ਜਾਂਦੇ।
ਕਈ ਕਈ ਖੁਰਾਕੀਆਂ ਜਿਵੇਂ ਹੁੰਦੀਆਂ, ਖੁਰਾਕ ਪਾਉਣੀ, ਕੋਈ ਲੀਵਰ ਟੌਨਕ ਟਾਈਮ ਤੇ ਹਨਾ, ਕੈਲਸ਼ੀਅਮ ਹੋ ਗਿਆ, ਇਹ ਚੀਜ਼ਾਂ ਨਾਲ ਹੀ ਇਹਨਾਂ ਦੋ ਤਿੰਨ ਕਿਲੋ ਇੰਨੇ ਕੁ ਪਸ਼ੂ ਨੂੰ ਜਿਹੜਾ ਵਧਣਾ ਹੁੰਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਹੈ ਨਾ।
ਹਾਂਜੀ ਹਾਂਜੀ, ਸਹੀ ਗੱਲ। ਵੱਡੀ ਗੱਲ ਆਇਆ ਜੀ, ਗਰੁੱਪਾਂ ਨਾਲ ਜੁੜ ਕੇ ਹੁਣ ਤੱਕ ਜਿੰਨੇ ਵੀ ਸੀਮਨਾਂ ਸਮਝ ਜੀ, ਉਹ ਹਿਸਾਬ ਨਾਲ ਘਰੇ ਰਿਜ਼ਲਟ ਦਿਖਾਤਾ। ਕਈ ਬੰਦੇ ਕਹਿੰਦੇ ਨੇ ਵੀ ਊਂ ਤੁਰੇ ਫਿਰਦੇ ਨੇ ਯਾਰ ਵੀ ਹੈ ਨਹੀਂ, ਉਹ ਹਿਸਾਬ ਨਾਲ ਮੇਲਿਆਂ ਨਾਲ ਜੁੜ ਕੇ ਆ ਤੁਹਾਡੇ ਰਿਜ਼ਲਟ ਸਾਹਮਣੇ ਆ।
ਹਾਂਜੀ,
ਬਾਕੀ ਇਹ ਸੁਖਪ੍ਰੀਤ ਧਾਲੀਵਾਲ ਦੀ ਮਿਹਨਤ ਆ।
ਮਿਹਨਤ ਹੈ ਜੀ, ਬਿਲਕੁਲ ਜੀ ਬਾਈ,
ਹਾਂ, ਇਹ ਮਿਹਨਤ ਬਹੁਤ ਕਰਦੇ ਨੇ, ਜੋ ਆਹ ਜਿਹੜਾ ਰਿਜ਼ਲਟ ਆਪਾਂ ਨੂੰ ਇਹਨਾਂ ਦੀ ਮਿਹਨਤ ਸਾਰੀ ਮਿਲਿਆ।
ਮਿਹਨਤ ਕਰਕੇ ਮਿਲਦਾ।
ਹਾਂ
ਸੁਖਪ੍ਰੀਤ, ਕੀ ਕਹਿਣਾ ਚਾਹੋਗੇ ਬਾਈ? ਬਾਕੀ ਬਹੁਤ ਬਹੁਤ ਵਧਾਈਆਂ ਤੁਹਾਨੂੰ, ਹਨਾ।
ਬਸ ਜੀ ਵਧੀਆ, ਠੀਕ ਠਾਕ, ਸਾਨੂੰ ਵਧਾਈਆਂ।
ਕਹਿੰਦੇ ਹੁੰਦੇ ਆ ਚਵਾਈ ਕਰਾਉਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਬਾਈ, ਹਨਾ।
ਹਾਂ
ਜਿਹੜੇ ਅਠਾਰਾਂ ਉੱਨੀ, ਮੇਰਾ ਮੰਨਣਾ ਇਹ ਹੈ ਵੀ ਜੇ ਸੱਚਮੁੱਚ ਹੀ ਵੀ ਇੰਨੀਆਂ ਜ਼ਿਆਦਾ ਦੁੱਧ ਵਾਲੀਆਂ ਹੋਣ ਤਾਂ ਘਰ ਘਰ ਲੋਕ ਭਾਉਂਦੀ ਆਪਦੀਆਂ ਐੜੀਆਂ ਤੋਂ ਚਵਾਈ ਕਰਾਵੇ, ਅਗਲਾ ਚਵਾਈ ਕਰਾਉਂਦਾ ਹੁੰਦਾ।
ਹਾਂ ਜੀ, ਹਾਂ ਹਾਂ
ਪਰ ਜੇ ਹੁਣ ਆਪਣੇ ਕੋਲ ਗੱਲਾਂ ਵਾਲਾ ਦੁੱਧ ਹੈ ਤਾਂ ਉਹਦੀ ਚਵਾਈ ਨਹੀਂ ਹੁੰਦੀ, ਹੈ ਨਾ।
ਹਾਂ ਜੀ, ਉਹਦੀ ਨਹੀਂ ਹੁੰਦੀ ਜੀ। ਹਾਂ
ਅੱਜ ਵੀ ਅਸੀਂ ਤੈਨੂੰ ਵਧਾਈਆਂ ਦੇ ਸਕਦੇ ਹਾਂ, ਤੂੰ ਲੱਖਾਂ 'ਚ ਇੱਕ ਬੰਦਾ ਜਿਹਨੇ ਫੇਰ ਚਵਾਈ ਕਰਾਈ ਹੈ।
ਹਾਂ
ਸਾਰੇ ਸਾਲ ਦੇ ਵਿੱਚ ਆਪਾਂ ਦਸ ਪੰਦਰਾਂ ਮੱਝਾਂ ਦੀ ਮੰਨ ਲਾ ਚਵਾਈ ਕਰਾ ਸਕਦੇ ਹਾਂ ਆਪਾਂ, ਹਨਾ।
ਹਾਂ ਜੀ, ਹਾਂ ਜੀ,
ਤੇ ਉਹ ਮੱਝਾਂ ਦੇ ਵਿੱਚ ਤੁਸੀਂ ਐਂ ਦੇਖ ਲਓ, ਜੇ ਦਸ ਪੰਦਰਾਂ ਕਰਾ ਸਕਦੇ ਇੰਨੇ ਬੰਦਿਆਂ ਦੇ ਵਿੱਚੋਂ ਤਾਂ ਬਹੁਤ ਵੱਡੀ ਗੱਲ ਆ ਨਾ ਤੁਹਾਡੇ ਲਈ, ਹੈਂ।
ਵੱਡੀ ਗੱਲ ਹੈ, ਸਹੀ ਸਹੀ ਗੱਲ ਹੈ ਜੀ।
ਬਹੁਤ ਇਹ ਤਕੜਾ ਕੰਮ ਹੈ, ਕਹਿਣ ਦਾ ਭਾਵ ਤੁਸੀਂ ਲੱਖਾਂ ਬੰਦਿਆਂ 'ਚੋਂ ਇੱਕ ਹੈ ਸੁਖਪ੍ਰੀਤ ਬਾਈ, ਜਿਹੜਾ ਮਤਲਬ ਕਹਿਣ ਦਾ ਭਾਵ ਵੀ ਆਪਾਂ ਤੇ ਚਵਾਈ ਕਰਾਈ ਸੁਖਪ੍ਰੀਤ ਬਾਈ ਨੇ, ਹਨਾ। ਤਾਂ ਇਹ ਚੀਜ਼ ਹੈ। ਹਾਂਜੀ, ਬਹੁਤ ਵਧੀਆ ਦੁੱਧ ਕੱਢਿਆ। ਹਾਂਜੀ ਬਿਲਕੁਲ ਜੀ, ਸੁਖਪ੍ਰੀਤ ਧਾਲੀਵਾਲ ਨੂੰ ਮੁਬਾਰਕਾਂ ਬਾਈ ਕਹਿੰਦਾ ਬਾਈ। ਚਲੋ ਬਾਅਦ ਚ ਬਾਈ ਕਮੈਂਟ ਦੇਖੂਗਾ ਇਹਦੇ ਵਾਂਗੂ, ਹਜੇ ਕੰਮ ਕੁੰਮ ਤਾਂ ਫ੍ਰੀ ਹੋ ਜਾਂਦੇ। ਤੇ ਬਾਕੀ ਮਿਲਦੇ ਆ ਮਿੱਤਰੋ ਇਹੀ ਟਾਈਮ ਤੇ ਹੱਥ ਨੇ ਫੇਰ ਚਲਾਵਾਂਗੇ, ਬਸ ਛੇ ਵਜੇ ਕੋਈ ਪੰਜ ਦਸ ਮਿੰਟ ਇੱਧਰ ਉੱਧਰ, ਉਹ ਗੱਲ ਵੱਖਰੀ ਹੈ। ਜਿਵੇਂ ਅੱਜ ਵੀ ਥੋੜ੍ਹਾ ਧੁੰਦ ਜ਼ਿਆਦਾ ਸੀਗੀ, ਪੰਜ ਚਾਰ ਮਿੰਟ ਲੇਟ ਹੋ ਗਏ, ਹਨਾ।
ਇਧਰ ਵੀ ਘੁਮਾ ਦਿਓ ਜੀ ਕੈਮਰਾ ਭਰਾਵਾਂ।
ਹੂੰ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਸਤਿ ਸ੍ਰੀ ਅਕਾਲ। ਮੇਰਾ ਜੀ ਠੀਕ ਹੈ।
ਕੀ ਕਹਿਣਾ ਚਾਹੁੰਦੇ ਜੀ ਤੁਸੀਂ ਚਬਾਈ ਨੂੰ?
ਅਸੀਂ ਕਹਿੰਦੇ ਬਹੁਤ ਵਧੀਆ ਜੀ, ਤੁਹਾਡਾ ਮੁੰਡਾ ਮੁੰਡੇ ਦੀ ਸੇਵਾ ਦਾ ਫਲ ਮਿਲਦਾ ਇਹਦਾ।
ਹਾਂਜੀ
ਹਾਂ, ਚੰਗਾ ਕੰਮ ਕਰਦਾ, ਚੰਗਾ ਬਾ ਹੁਣ ਤੁਸੀਂ ਆਏ ਹੋ, ਦਵਾਈ ਕਰਾਈ ਆ।
ਹਾਂਜੀ ਬਿਲਕੁਲ ਜੀ, ਇਹਨੇ 'ਚ ਹੌਸਲਾ ਵੱਧਦਾ ਜੀ ਉਦੋਂ ਵੀ।
ਹਾਂਜੀ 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 ਸਾਡਾ ਵੀ ਵੱਧਦਾ ਵੀ ਸਾਡਾ ਮੁੰਡਾ ਕੰਮ ਕਰਦਾ।
ਹਾਂਜੀ, ਤੇ ਆਹ ਦੇ ਜਿਵੇਂ ਹੁਣ ਬਾਈ ਨੇ ਆਹ ਮੂਹਰਲੀਆਂ ਆਉਣ ਵਾਲੇ ਸਮੇਂ ਦੀਆਂ ਕੱਟੀਆਂ ਤਿਆਰ ਕੀਤੀਆਂ, ਦਸ ਅੱਬੀ ਨੜਿਨਵੇਂ ਵਾਲੀਆਂ ਝੋਟੀਆਂ ਦੇਖੋ, ਤੇ ਆਉਣ ਵਾਲੇ ਸਾਲ ਦੇ ਵਿੱਚ ਇਹਨਾਂ ਨੇ ਰਹਿਣਾ ਤਾਂ ਖੀਰੀ ਹੈ, ਪੜਾਕੇ ਪਾਉਣਗੀਆਂ ਕੱਟੀਆਂ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ
ਪੈਰਾਂ ਪੂਰਾਂ ਦੀਆਂ ਬੜੀਆਂ ਸਾਫ਼, ਬੜੀਆਂ ਸਿੱਧੀਆਂ, ਹਨਾ, ਪਿੱਠ ਪੁੜੇ ਦੀ ਕਈ ਚੀਜ਼ਾਂ ਨੋਟ ਵਾਲੀਆਂ ਹੁੰਦੀਆਂ ਜੀ, ਹਨਾ।
ਹਾਂਜੀ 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 ਬਹੁਤ ਵਧੀਆ।
ਤੇ ਬਾਕੀ ਮੇਲੇ ਤਾਂ ਹਰ ਇੱਕ ਹੀ ਬੰਦਾ ਜਿੱਦਣ ਲੱਗ ਜਾਂਦਾ ਜਾ ਕੇ, ਅਗਲਾ ਸਰੀਰ ਕਹੀ ਜਾਂਦਾ, ਅਗਲਾ ਕਹਿੰਦਾ ਤਕੜਾ। ਤੇ ਹੋਰ ਬਾਈ ਜੀ ਠੀਕ ਹੈ ਜੀ?
ਹਾਂਜੀ ਵੀਰੇ, ਚੜ੍ਹਦੀ ਕਲਾ, ਠੀਕ ਹੈ, ਕਿਰਪਾ।
ਤੇ ਆਏ ਖੜੇ ਆਪਣੇ ਭਰਾ ਸਾਰੇ, ਸਾਰੇ ਚਵਾਈ ਤੇ ਫੋਕਸ ਦੇ ਹੀ ਬੈਠੇ ਜੀ ਕੱਲ੍ਹ ਦਾ। ਸਭ ਠੀਕ ਆ ਬਾਈ?
ਹਾਂਜੀ।
ਤਾਂ ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਜੁੜਦੇ ਆ ਫਿਰ ਆਪਾਂ ਦੁਬਾਰੇ ਹੱਥ ਨੇ, ਤਾਂ ਹੱਥ ਨੇ ਆਪਾਂ ਬਾਈ ਦੀ ਇੱਕ ਇੰਟਰਵਿਊ ਵੀ ਕਰਾਂਗੇ ਆਪਾਂ, ਉਹ ਆਪਾਂ ਵੀਡੀਓ ਪਾਵਾਂਗੇ, ਹਨਾ। ਸਾਰਾ ਡਾਇਟ ਪਲਾਨ, ਕੀ ਫੀਡ ਚੱਲਦੀ ਆ ਹੁਣ, ਕਿਵੇਂ ਆ। ਤੁਹਾਨੂੰ ਜਿਵੇਂ ਅੱਗੇ ਵੀ ਦੱਸਿਆ ਵੀ ਇਕੱਲਾ ਬੰਦਾ ਜਿਹੜਾ ਤੀਹ ਪੈਂਤੀ ਪਸ਼ੂ ਇਕੱਲੇ ਆਏ ਨੇ, ਇੱਧਰ ਨਹੀਂ, ਉਹ ਪਰਲੇ ਪਾਸੇ ਵੀ ਅੰਦਰ ਤੂੰ ਦੇਖਿਆ ਹੋਗਾ ਗਾਵਾਂ ਬੈਠੀਆਂ, ਹਨਾ। ਯਾਨੀ ਕਿ ਵੀ ਇਕੱਲੇ ਹੀ, ਹਨਾ। ਇਹ ਚੀਜ਼ ਬਹੁਤ ਵੱਡੀ ਤੇ ਬਹੁਤ ਚੰਗੀ ਗੱਲ ਹੈ ਇਹ। ਤਾਂ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਵੀ ਸੇਧ ਆ, ਦੇਖੋ ਮੇਲਿਆਂ 'ਤੇ ਵੀ ਜਾਂਦਾ, ਆਪਦੇ ਘਰੋਂ ਕੰਮ ਧੰਦਿਆਂ ਨੂੰ ਵੀ ਟਾਈਮ ਕੱਢਦਾ ਤੇ ਫਿਰ ਵੀ ਟਾਈਮ ਨਾਲ ਹੀ ਪਸ਼ੂ ਸਾਂਭਦਾ ਹੁੰਦਾ, ਹੈ ਨਾ। ਇਹ ਚੀਜ਼ ਇੱਕ ਕੋਈ ਵੀ ਭਰਾ ਕਿਸੇ ਤੋਂ ਵੀ ਕੋਈ ਨਾ ਕੋਈ ਚੀਜ਼ ਸਿੱਖਣ ਵਾਲੀ ਹੁੰਦੀ ਹੈ, ਨਾ। ਇਹ ਚੀਜ਼ਾਂ ਹੀ ਸਿੱਖਣ ਵਾਲੀਆਂ ਹੁੰਦੀਆਂ ਜੀ ਵੀ ਕਿਹੜਾ ਬੰਦਾ ਕੀ ਕੰਮ ਕਰਦਾ। ਤਾਂ ਗੱਲਬਾਤ ਆਪਾਂ ਕਰਾਂਗੇ ਇੰਟਰਵਿਊ ਦੇ ਵਿੱਚ ਸਾਰੀ, ਤਾਂ ਡਾਇਟ ਡੂਟ ਪਲਾਨ ਫੀਡ ਸਾਰਾ। ਤੇ ਬਾਕੀ ਤੁਸੀਂ ਉਹਦੇ ਵਾਂਗੂ ਜੁੜੇ ਰਿਹਾ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਖੇਤੀ ਦਾ ਕੰਮ ਵੀ ਇਹੀ ਕਰਦਾ ਜੀ।
ਅੱਛਾ ਜੀ।